ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. ਸੋ ਮੈਂ ਹੁਣੇ ਹੁਣੇ ਗੁਰਦੁਆਰਾ ਸਾਹਿਬ ਤੋਂ ਆਈ ਹਾਂ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਹੇ ਸੀਗੇ ਤੇ ਉੱਥੇ ਚਲੇ ਜਾਈਦਾ ਸੀਗਾ 3 ਤੋਂ 5। ਤੇ ਇਹ ਜਿਹੜਾ ਸ਼ਹੀਦੀ ਦਿਹਾੜਾ ਸੀ, ਉਹ ਸ਼ੁੱਕਰਵਾਰ ਦਾ ਸੀਗਾ ਤੇ ਇਹ ਜਿਹੜੀ ਵੀਡੀਓ ਦੀ ਕਲਿੱਪ ਆ, ਇਹ ਬੁੱਧਵਾਰ ਦੀ ਆ। ਸੋ ਮੈਂ ਉਸ ਦਿਨ ਬਣਾ ਕੇ ਖੜੀਆਂ ਸੀ ਕਣਕ ਦੀਆਂ ਘੁੰਗਣੀਆਂ। ਕਣਕ ਦੀਆਂ ਘੁੰਗਣੀਆਂ ਜਿਹੜੀਆਂ ਆ, ਇਹਨਾਂ ਨੂੰ ਬਣਾਉਣ ਵਾਸਤੇ ਨਾ ਕਣਕ ਨੂੰ ਜਿਹੜਾ ਚੰਗੀ ਤਰ੍ਹਾਂ ਧੋ ਕੇ, ਸਾਫ਼ ਕਰਕੇ ਤੇ 3 ਤੋਂ 4 ਘੰਟੇ ਜਿਹੜਾ ਭਿਉਂ ਕੇ ਰੱਖ ਦਿੱਤਾ ਸੀਗਾ। ਫਿਰ ਜਿਹੜਾ ਆ ਕੁੱਕਰ ਵਿੱਚ ਪਾ ਕੇ ਤੇ ਇਸ ਨੂੰ ਉਹਦੇ ਵਿੱਚ ਪਾਣੀ ਪਾ ਕੇ ਤੇ ਦੋ ਵਿਸਲ ਦੇ ਦਿੱਤੀਆਂ ਸੀਗੀਆਂ। ਜਦੋਂ ਪ੍ਰੈਸ਼ਰ ਡਾਊਨ ਹੋ ਗਿਆ, ਉਦੋਂ ਇਹਨਾਂ ਨੂੰ ਇੱਕ ਛਾਨਣੀ ਵਿੱਚ ਕੱਢ ਲਿਆ, ਪਾਣੀ ਮਤਲਬ ਕਿ ਸਾਰਾ ਇਹਨਾਂ ਦਾ ਨਿਚੋੜ ਦੇਣਾ ਆ। ਤੇ ਫਿਰ ਜਿਹੜਾ ਇਹਦੇ ਵਿੱਚ ਖਸਖਸ ਤੇ ਸ਼ੱਕਰ ਮਿਕਸ ਕਰਕੇ ਤੇ ਜਿਹੜੀਆਂ ਘੁੰਗਣੀਆਂ ਆ, ਉਹ ਬਣਾ ਲਈਦੀਆਂ ਆ। ਮਤਲਬ ਕਿ ਸਿਰਫ ਇਹਦੇ ਵਿੱਚ ਖਸਖਸ ਤੇ ਸ਼ੱਕਰ ਹੀ ਪੈਂਦੀ ਆ ਤੇ ਇਹ ਬਹੁਤ ਹੀ ਟੇਸਟੀਆਂ ਜਿਹੜੀਆਂ ਘੁੰਗਣੀਆਂ ਬਣ ਕੇ ਤਿਆਰ ਹੋ ਜਾਂਦੀਆਂ ਆ। ਸੋ ਅੱਜ ਮੈਂ ਗੁਰਦੁਆਰਾ ਸਾਹਿਬ ਜਿਹੜਾ ਇਹਦਾ ਪ੍ਰਸ਼ਾਦ ਲੈ ਕੇ ਗਈ ਸੀਗੀ। ਇਹਨਾਂ ਨੂੰ ਕਿਤੇ ਕਿਤੇ ਜਿਹੜਾ ਆ ਉਹ ਬੱਕਲੀਆਂ ਵੀ ਬੋਲਦੇ ਆ। ਮੈਂ ਇੱਕ ਵਾਰੀ ਜਿਹੜੀਆਂ ਬਚਪਨ ਵਿੱਚ ਖਾਧੀਆਂ ਸੀਗੀਆਂ, ਫਿਰ ਮੈਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਵੇਂ ਬਣਦੀਆਂ ਆ। ਤਾਂ ਬਾਅਦ ਵਿੱਚ ਫਿਰ ਸਾਡੇ ਚਾਚੀ ਜੀ ਆ, ਮੈਂ ਉਹਨਾਂ ਤੋਂ ਸਿੱਖੀਆਂ ਸੀਗੀਆਂ। ਤੇ ਹੁਣ ਆ ਸਵੇਰ ਦਾ ਟਾਈਮ, ਮਤਲਬ ਕਿ ਇਹ 2 ਦਿਨ ਬਾਅਦ ਦੀ ਕਲਿੱਪ ਆ। ਤੁਹਾਨੂੰ ਪਤਾ ਆ ਕਿ ਹਨੇਰੀਆਂ ਦੇ ਦਿਨ ਆ ਤੇ ਹਨੇਰੀਆਂ ਬਹੁਤ ਜ਼ਿਆਦਾ ਆਉਂਦੀਆਂ ਆ। ਇਹ ਸਾਡਾ ਨਾ ਉੱਪਰ ਵਾਲਾ ਪੋਰਸ਼ਨ ਆ ਤੇ ਇੱਥੇ ਜਿਹੜਾ ਬਹੁਤ ਜ਼ਿਆਦਾ ਘੱਟਾ ਜਮ੍ਹਾਂ ਹੋ ਜਾਂਦਾ ਆ। ਫਿਰ ਇੱਥੇ ਵੀ ਸਫਾਈ ਜਿਹੜੀ ਆ ਉਹ ਕਰਨੀ ਪੈਂਦੀ ਆ, ਕਿਉਂਕਿ ਇਹੀ ਘੱਟਾ ਜਿਹੜਾ ਆ ਉੱਡ ਉੱਡ ਕੇ ਫਿਰ ਜਿਹੜਾ ਕਈ ਵਾਰ ਥੱਲੇ ਵੀ ਆਉਂਦਾ ਆ। ਸੋ ਮੈਂ ਅੱਜ ਜਿਵੇਂ ਕਿ ਅੱਜ ਸੰਡੇ ਆ, ਮੈਂ ਕਿਹਾ ਚਲੋ ਕੋਠੇ ਤੇ ਮੈਂ ਆਈ ਸੀਗੀ ਕੱਪੜੇ ਧੋਣ ਵਾਸਤੇ, ਮੈਂ ਕਿਹਾ ਚਲੋ ਇੱਥੋਂ ਦੀ ਜਿਹੜੀ ਸਫਾਈ ਆ ਉਹ ਵੀ ਕਰ ਦਈਏ। ਸਿਰਫ ਜਿਹੜਾ ਮੈਂ ਝਾੜੂ ਹੀ ਫੇਰਦੀ ਹੁੰਨੀ ਆ, ਜਿਹੜੀ ਸਫਾਈ ਆ ਮਤਲਬ ਕਿ ਲੀਰਾਂ ਵਗੈਰਾ ਉਹ ਬਹੁਤ ਘੱਟ ਫੇਰਦੇ ਆ, ਮਤਲਬ ਕਿ ਹਫਤੇ ਬਾਅਦ ਜਾਂ ਮਤਲਬ ਕਿ ਹਫਤੇ ਤੋਂ ਉੱਪਰ ਵੀ ਟਾਈਮ ਹੋ ਜਾਂਦਾ ਆ, ਬਸ ਕੱਲਾ ਝਾੜੂ ਜਿਹੜਾ ਆ ਉਹ ਫੇਰ ਦਈਦਾ। ਉੱਪਰ ਵਾਲਾ ਪੋਰਸ਼ਨ ਹੋਣ ਕਰਕੇ ਇੱਥੇ ਜਿਹੜਾ ਘੱਟਾ ਆ ਬਹੁਤ ਜ਼ਿਆਦਾ ਆਉਂਦਾ ਆ। ਵੈਸੇ ਵੀ ਹਨੇਰੀਆਂ ਦਾ ਸੀਜ਼ਨ ਆ ਤੇ ਬਹੁਤ ਜ਼ਿਆਦਾ ਤੇਜ਼ ਹਨੇਰੀ ਆਈ ਸੀ, ਜਿਹਦੇ ਕਰਕੇ ਘੱਟਾ ਜਿਹੜਾ ਬਹੁਤ ਜਮ੍ਹਾਂ ਹੋ ਗਿਆ ਸੀ।
ਸਫਾਈਆਂ ਜਿੰਨੀਆਂ ਮਰਜ਼ੀ ਕਰ ਲਓ, ਭਾਵੇਂ ਰੋਜ਼-ਰੋਜ਼ ਕਰੋ, ਇਹ ਘੱਟਾ ਇੰਨਾ ਬਰੀਕ ਹੁੰਦਾ, ਡਸਟ ਜਿਹੜੀ ਇੰਨੀ ਬਰੀਕ ਹੁੰਦੀ ਆ ਨਾ, ਇਹ ਤੇ ਆ ਹੀ ਜਾਂਦੀ ਆ। ਆਪਾਂ ਜੇ ਇਹ ਕਹਿ ਦਈਏ ਕਿ ਅਸੀਂ ਆਹ ਚੀਜ਼ ਇੱਥੋਂ ਸਾਫ਼ ਕਰਕੇ 2 ਦਿਨਾਂ ਬਾਅਦ ਸਾਫ਼ ਕਰਾਂਗੇ ਨਾ, ਤੇ ਐਵੇਂ ਤੇ ਹੁੰਦਾ ਨਹੀਂ ਆ। ਮਤਲਬ ਕਿ ਅੱਜ ਤੁਸੀਂ ਸਫਾਈ ਕੀਤੀ ਆ ਤਾਂ ਅਗਲੇ ਦਿਨ ਤੁਹਾਨੂੰ ਜਿਹੜੀ ਸਫਾਈ ਆ ਉਹ ਕਰਨੀ ਹੀ ਪੈਂਦੀ ਆ। ਸੋ ਹੁਣ ਮੈਂ ਆ ਗਈ ਆ ਕਿਚਨ ਵਿੱਚ। ਮੈਂ ਨਾ ਕਾਲੇ ਛੋਲੇ ਭਿਓਏ ਸੀਗੇ ਤੇ ਪਰ ਮੈਂ ਬਣਾਏ ਨਹੀਂ ਸੀਗੇ। ਸੋ ਜਿਵੇਂ ਕਿ ਅੱਜ ਐਤਵਾਰ ਦਾ ਦਿਨ ਸੀਗਾ, ਮੈਂ ਕਿਹਾ ਚਲੋ ਅੱਜ ਕਾਲੇ ਛੋਲੇ ਬਣਾ ਲੈਂਦੇ ਹਾਂ। ਵੈਸੇ ਨਾਸ਼ਤੇ ਦੇ ਵਿੱਚ ਅੱਜ ਕਾਲੇ ਛੋਲੇ ਜਿਹੜੇ ਇਹ ਤੇ ਨਹੀਂ ਖਾਣੇ ਸੀ, ਬਟ ਮੈਂ ਕਿਹਾ ਕਿਉਂਕਿ ਭਿੱਜੇ ਹੋਏ ਆ, ਚਲੋ ਬਣਾ ਕੇ ਰੱਖ ਦਿੰਨੀ ਆ। ਸਭ ਤੋਂ ਪਹਿਲਾਂ ਮੈਂ ਥੋੜ੍ਹੇ ਜਿਹੇ ਛੋਲੇ ਜਿਹੜੇ ਆ ਉਹ ਕੱਢ ਕੇ ਸਾਈਡ ਤੇ ਰੱਖ ਦਿੱਤੇ ਆ ਪੰਛੀਆਂ ਵਾਸਤੇ। ਹੁਣ ਜਿਹੜੇ ਆ ਇਹ ਛੋਲੇ, ਕਾਲੇ ਛੋਲੇ ਆ ਨਾ, ਇਹ ਚਾਹੇ ਭੁੱਜੇ ਹੋਣ ਚਾਹੇ ਐਵੇਂ ਹੋਣ, ਇਹ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਸੋ ਇੱਧਰ ਜਿਹੜਾ ਮੈਂ ਪਿਆਜ਼ ਕੱਟ ਲਿਆ ਆ। ਇਸ ਸਬਜ਼ੀ ਦੇ ਵਿੱਚ ਪਿਆਜ਼ ਜਿਹੜਾ ਆ ਥੋੜ੍ਹਾ ਜ਼ਿਆਦਾ ਪੈਂਦਾ ਆ, ਤਾਂ ਹੀ ਜਿਹੜੀ ਆ ਸਬਜ਼ੀ ਦਾ ਟੇਸਟ ਨਿਕਲ ਕੇ ਆਉਂਦਾ ਆ ਤੇ ਨਾਲੇ ਜਿਹੜੀ ਗ੍ਰੇਵੀ ਆ ਵਧੀਆ ਬਣਦੀ ਆ। ਪਿਆਜ਼ ਨੂੰ ਮੈਂ ਗ੍ਰੇਟ ਕਰ ਲਿਆ ਆ ਤੇ ਕੁੱਕਰ ਵਿੱਚ ਜਿਹੜਾ ਆ ਸਰ੍ਹੋਂ ਦਾ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਆ ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਮੈਂ ਇਹਦੇ ਵਿੱਚ ਪਾ ਦਿੱਤੇ ਆ ਗ੍ਰੇਟ ਕੀਤੇ ਹੋਏ ਪਿਆਜ਼ ਤੇ ਪਿਆਜ਼ ਨੂੰ ਜਿਹੜਾ ਆ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ ਆ। ਤੇ ਉੱਧਰ ਮੈਂ ਜਿਹੜਾ ਆ ਅਦਰਕ, ਲਸਣ, ਹਰੀ ਮਿਰਚ ਤੇ ਟਮਾਟਰ, ਇਹਨਾਂ ਦਾ ਜਿਹੜਾ ਪੇਸਟ ਆ ਉਹ ਬਣਾ ਲੈਣਾ ਆ। ਮੈਂ ਕਦੀ ਕਦੀ ਜਿਹੜਾ ਆ ਅਦਰਕ ਲਸਣ ਜਿਹੜਾ ਆ ਉਹ ਪਹਿਲਾਂ ਵੀ ਪਾ ਦਿੰਨੀ ਆ, ਕਦੀ ਕਦੀ ਮੈਂ ਬਾਅਦ ਵਿੱਚ ਵੀ ਪਾ ਦਿੰਨੀ ਆ। ਟੇਸਟ ਜਿਹੜਾ ਆ ਦੋਨੋਂ ਵਾਰੀ ਜਿਹੜਾ ਡਿਫਰੈਂਟ ਹੀ ਆਉਂਦਾ ਆ। ਸੋ ਕਾਲੇ ਛੋਲਿਆਂ ਦੇ ਵਿੱਚ ਮੈਂ ਅਦਰਕ ਤੇ ਲਸਣ, ਟਮਾਟਰ ਤੇ ਹਰੀ ਮਿਰਚ ਦਾ ਪੇਸਟ ਬਣਾ ਕੇ ਪਾਉਂਦੀ ਹੁੰਨੀ ਆ। ਇਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਨਾ, ਉਹ ਬਹੁਤ ਹੀ ਵਧੀਆ ਹੁੰਦਾ ਆ। ਬਾਕੀ ਆਪਣੇ ਆਪਣੇ ਟੇਸਟ ਦੇ ਉੱਤੇ ਵੀ ਡਿਪੈਂਡ ਕਰਦਾ ਆ। ਜ਼ਰੂਰੀ ਨਹੀਂ ਹੈ ਕਿ ਜਿਹੜੀ ਸਬਜ਼ੀ ਮੈਂ ਬਣਾਈ ਆ ਨਾ, ਉਹ ਸਾਰਿਆਂ ਨੂੰ ਪਸੰਦ ਆਵੇ। ਹਰ ਕਿਸੇ ਦਾ ਆਪਣਾ ਆਪਣਾ ਟੇਸਟ ਹੁੰਦਾ ਆ ਤੇ ਹਰ ਕਿਸੇ ਨੂੰ ਜਿਹੜਾ ਆ ਆਪਣੇ ਆਪਣੇ ਤਰੀਕੇ ਦੀ ਉਹੀ ਸਬਜ਼ੀ ਜਿਹੜੀ ਆ ਉਹ ਪਸੰਦ ਆਉਂਦੀ ਆ। ਸੋ ਤੜਕਾ ਜਿਹੜਾ ਭੁੱਜ ਗਿਆ ਆ ਚੰਗੀ ਤਰ੍ਹਾਂ ਤੇ ਮੈਂ ਇਹਦੇ ਵਿੱਚ ਨਮਕ, ਹਲਦੀ ਤੇ ਗਰਮ ਮਸਾਲਾ ਪਾ ਦਿੱਤਾ ਆ। ਦੇਗੀ ਮਿਰਚ ਵੀ ਪਾਉਂਦੀ ਹੁੰਨੀ ਆ, ਬਟ ਅੱਜ ਜਿਹੜੀ ਦੇਗੀ ਮਿਰਚ ਆ ਖਤਮ ਹੋਈ ਆ ਤੇ ਮੈਂ ਭੇਜਿਆ ਸੀਗਾ ਦੇਗੀ ਮਿਰਚ ਲੈਣ ਵਾਸਤੇ, ਬਟ ਉਹ ਜਿਹੜੇ ਪਵਨ ਹੋਰੀ ਜਿਹੜੇ ਆ ਉਹ ਅੱਜ ਲੇਟ ਹੋ ਗਏ। ਸੋ ਮੈਂ ਕਿਹਾ ਚਲੋ ਦੇਗੀ ਮਿਰਚ ਤੋਂ ਬਗੈਰ ਹੀ ਜਿਹੜੀ ਆ ਉਹ ਸਬਜ਼ੀ ਬਣਾ ਲੈਂਦੇ ਆ। ਸੋ ਤੜਕਾ ਪੂਰੀ ਤਰ੍ਹਾਂ ਭੁੱਜ ਚੁੱਕਿਆ ਆ। ਇਹਦੇ ਵਿੱਚ ਮੈਂ ਇੱਕ ਚਮਚ ਪਾ ਦਿੱਤਾ ਆ ਵੇਸਣ ਦਾ ਤੇ ਵੇਸਣ ਨੂੰ ਵੀ ਜਿਹੜਾ ਆ 1 ਤੋਂ 2 ਮਿੰਟ ਵਾਸਤੇ ਇਸ ਤੜਕੇ ਦੇ ਨਾਲ ਹੀ ਭੁੰਨ ਲੈਣਾ ਆ। ਇਹਦੇ ਨਾਲ ਜਿਹੜੀ ਗ੍ਰੇਵੀ ਆ ਥੋੜ੍ਹੀ ਸੰਘਣੀ ਬਣਦੀ ਆ, ਤਰੀ ਜਿਹੜੀ ਉਹ ਸੰਘਣੀ ਬਣਦੀ ਆ ਔਰ ਜਿਹੜੇ ਛੋਲੇ ਆ ਉਹਨਾਂ ਨੂੰ ਕੁੱਟ ਕੇ ਪਾਉਣ ਦੀ ਲੋੜ ਨਹੀਂ ਪੈਂਦੀ। ਸੋ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਇਹਦੇ ਵਿੱਚ ਪਾ ਦੇਣੇ ਆ ਮੈਂ ਛੋਲੇ।
ਕਈ ਜਿਹੜੇ ਆ ਛੋਲੇ ਜਦੋਂ ਜਿਸ ਪਾਣੀ 'ਚ ਭਿਉਂਦੇ ਆ ਨਾ, ਉਹ ਵੀ ਪਾਣੀ ਇਹਦੇ ਵਿੱਚ ਹੀ ਪਾ ਦਿੰਦੇ ਆ, ਬਟ ਮੈਂ ਇਸ ਤਰ੍ਹਾਂ ਨਹੀਂ ਕਰਦੀ। ਮੈਨੂੰ ਜਿਹੜਾ ਐਵੇਂ ਲੱਗਦਾ ਹੈ ਕਿ ਪਾਣੀ ਦੇ ਵਿੱਚੋਂ ਜਿਹੜਾ ਹੈ ਉਹ ਸਮੈਲ ਆਉਂਦੀ ਆ, ਸੋ ਇਸ ਕਰਕੇ ਮੈਂ ਜਿਹੜਾ ਨਹੀਂ ਪਾਉਂਦੀ। ਵੈਸੇ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਜਿਹੜੇ ਛੋਲੇ ਹੁੰਦੇ ਆ ਨਾ, ਇਹਨਾਂ ਦੇ ਨਾਲ ਯੂਰਿਕ ਐਸਿਡ ਬਹੁਤ ਵੱਧਦਾ ਆ, ਤੇ ਜੇ ਅਸੀਂ ਇਹ ਜਿਹੜਾ ਪਾਣੀ ਆ ਜਿਨ੍ਹਾਂ ਵਿੱਚ ਅਸੀਂ ਛੋਲੇ ਭਿਓਏ ਆ ਨਾ, ਉਹ ਅਸੀਂ ਡਰੇਨ ਕਰ ਦੇਵਾਂਗੇ, ਡੋਲ੍ਹ ਦੇਵਾਂਗੇ ਨਾ, ਤੇ ਉਹਦੇ ਨਾਲ ਵੀ ਯੂਰਿਕ ਐਸਿਡ ਦੀ ਜਿਹੜੀ ਪ੍ਰੋਬਲਮ ਆ ਥੋੜ੍ਹੀ ਘੱਟ ਜਾਊਗੀ। ਜੇ ਅਸੀਂ ਉਹੀ ਪਾਣੀ ਪਾ ਦੇਵਾਂਗੇ ਨਾ, ਤੇ ਫਿਰ ਉਹਦੇ ਨਾਲ ਜਿਹੜਾ ਆ ਉਹ ਯੂਰਿਕ ਐਸਿਡ ਵਧਣ ਦੀ ਔਰ ਗੈਸ ਦੀ ਪ੍ਰੋਬਲਮ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਸੋ ਗੈਸ ਜਿਹੜਾ ਆ, ਉਹਦਾ ਸੇਕ ਜਿਹੜਾ ਆ ਉਹ ਮੈਂ ਲੋ ਟੂ ਮੀਡੀਅਮ ਕਰ ਦਿੱਤਾ ਹੈ ਤੇ ਹੁਣ ਇਹਨੂੰ ਜਿਹੜਾ ਅੱਧੇ ਘੰਟੇ ਵਾਸਤੇ ਜਿਹੜਾ ਹੈ ਇਸ ਤਰ੍ਹਾਂ ਹੀ ਬਣਨ ਦੇਣਾ, ਮਤਲਬ ਕਿ ਜਦੋਂ ਵਿਸਲ ਆਊਗੀ ਨਾ, ਉਹ ਤੋਂ ਅੱਧਾ ਘੰਟਾ ਬਾਅਦ ਤੱਕ ਇਹਨੂੰ ਜਿਹੜਾ ਉਹ ਪਕਾਉਣਾ ਆ। ਸੋ ਅੱਜ ਜਿਵੇਂ ਕਿ ਐਤਵਾਰ ਆ ਤੇ ਸਵੇਰ ਦਾ ਟਾਈਮ ਆ, ਅੱਜ ਪੂੜੀਆਂ ਵਗੈਰਾ ਨਹੀਂ ਬਣੀਆਂ ਤੇ ਅੱਜ ਆਪਾਂ ਲਿਆਂਦੇ ਆ ਕੁਲਚੇ ਛੋਲੇ, ਆਲੂ ਵਾਲੇ ਕੁਲਚੇ ਤੇ ਨਾਲ ਛੋਲੇ। ਸੋ ਅੰਮ੍ਰਿਤਸਰ ਦੇ ਫੇਮਸ ਆ ਕੁਲਚੇ ਛੋਲੇ। ਸੋ ਮੈਂ ਤੇ ਨਹੀਂ ਖਾਣੇ, ਬਾਕੀ ਸਾਰਿਆਂ ਨੇ ਖਾਣੇ ਆ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਮੇਰੀ ਜਿਹੜੀ ਤਬੀਅਤ ਆ ਉਹ ਠੀਕ ਨਹੀਂ ਆ, ਸੋ ਮੈਂ ਬਾਹਰ ਦੀਆਂ ਚੀਜ਼ਾਂ ਜਿਹੜੀਆਂ ਆ ਉਹ ਬੰਦ ਕੀਤੀਆਂ ਹੋਈਆਂ ਖਾਣੀਆਂ, ਤੇ ਵੈਸੇ ਵੀ ਮੇਰਾ ਕਾਫੀ ਚੀਜ਼ਾਂ ਵਿੱਚ ਪਰਹੇਜ਼ ਹੀ ਚੱਲ ਰਿਹਾ ਆ। ਸੋ ਛੋਲਿਆਂ ਦੇ ਨਾਲ ਜਿਹੜੀ ਆ ਉਹ ਬਹੁਤ ਇੱਕ ਟੇਸਟੀ ਜਿਹੀ ਚਟਨੀ ਹੁੰਦੀ ਆ, ਜਿਹਦੇ ਵਿੱਚ ਪਿਆਜ਼ ਹੁੰਦਾ ਆ, ਫਿਰ ਪਿਆਜ਼, ਕਈ ਵਾਰੀ ਆਲੂ ਪਾਏ ਹੁੰਦੇ ਆ, ਮਤਲਬ ਕਿ ਮੌਸਮ ਦੇ ਹਿਸਾਬ ਦੇ ਨਾਲ ਜਿਹੜੀਆਂ ਚੀਜ਼ਾਂ ਉਹ ਕੱਟ ਕੇ ਪਾਈਆਂ ਹੁੰਦੀਆਂ, ਕਈ ਵਾਰੀ ਕੱਚੀਆਂ ਅੰਬੀਆਂ ਵੀ ਪਾਈਆਂ ਹੁੰਦੀਆਂ ਆ। ਸੋ ਇਹ ਸਾਡੀਆਂ ਥਾਲੀਆਂ ਜਿਹੜੀਆਂ ਤਿਆਰ ਹੋ ਗਈਆਂ ਆ ਤੇ ਸਾਰੇ ਜਿਹੜੇ ਇੱਧਰ ਕਰ ਰਹੇ ਆ ਕੁਲਚੇ ਛੋਲੇ ਇੰਜੋਏ। ਮੋਸਟਲੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਨਾ ਜ਼ਿਆਦਾਤਰ ਐਤਵਾਰ ਦੇ ਦਿਨ ਜਿਹੜੀ ਆ ਬਹੁਤ ਘਰਾਂ ਵਿੱਚ ਜਿਹੜਾ ਨਾਸ਼ਤਾ ਉਹ ਨਹੀਂ ਬਣਦਾ, ਜਾਂ ਤੇ ਪੂੜੀਆਂ ਛੋਲੇ ਆਉਂਦੇ ਆ ਜਾਂ ਕੁਲਚੇ ਛੋਲੇ ਆਉਂਦੇ ਆ। ਸਵੇਰ ਦੇ ਟਾਈਮ ਤੇ ਇਹ ਜਿਹੜੇ ਆ ਮਸ਼ਹੂਰ ਆ ਔਰ ਤੁਹਾਨੂੰ ਜਿਹੜੀਆਂ ਦੁਕਾਨਾਂ ਆ ਨਾ, ਬਹੁਤ ਜਗ੍ਹਾ ਦੇ ਉੱਤੇ ਜਿਹੜੀਆਂ ਇਹ ਦੁਕਾਨਾਂ ਮਿਲ ਜਾਂਦੀਆਂ ਆ। ਤੇ ਸਾਡੇ ਘਰ ਤੇ ਕਿਸੇ ਨੂੰ ਪਸੰਦ ਹੀ ਨਹੀਂ ਆਉਂਦਾ, ਕਦੀ ਕਹਿੰਦੇ ਅਸੀਂ ਉਸ ਸ਼ਾਪ ਤੋਂ ਲਿਆਉਣੇ ਆ, ਕਦੀ ਕਹਿੰਦੇ ਅਸੀਂ ਉਸ ਸ਼ਾਪ ਤੋਂ ਲਿਆਉਣੇ ਆ। ਸੋ ਇੱਧਰ ਜਿਹੜਾ ਸਾਡਾ ਐਲੈਕਸ ਆ, ਉਹ ਸੁੱਤਾ ਹੋਇਆ ਆ। ਐਲੈਕਸ ਨੂੰ ਜਿਹੜਾ ਆ ਉਹ ਸਾਡੇ ਨਾਲ, ਮਤਲਬ ਕਿ ਮੈਨੂੰ ਤੇ ਉਹ ਹੱਥ ਨਹੀਂ ਲਗਾਉਣ ਦਿੰਦਾ। ਬੱਚੇ ਜਦੋਂ ਸੌਂਦੇ ਆ ਨਾ, ਉਹਨਾਂ ਦੇ ਨਾਲ ਹੀ ਅੱਖਾਂ ਬੰਦ ਕਰਕੇ ਸੋ ਜਾਂਦਾ ਆ। ਮੈਂ ਤੁਹਾਨੂੰ ਲਾਸਟ ਵੀਡੀਓ ਵਿੱਚ ਵੀ ਦਿਖਾਇਆ ਸੀਗਾ। ਸੋ ਹੁਣ ਅੱਧਾ ਘੰਟਾ ਦੇਣ ਤੋਂ ਬਾਅਦ ਜਿਹੜਾ ਆ ਉਹ ਸਬਜ਼ੀ ਦਾ ਜਿਹੜਾ ਪ੍ਰੈਸ਼ਰ ਆ ਕੁੱਕਰ ਦਾ, ਉਹ ਡਾਊਨ ਹੋ ਗਿਆ ਸੀਗਾ ਤੇ ਸਬਜ਼ੀ ਜਿਹੜੀ ਉਹ ਮੇਰੀ ਬਣ ਕੇ ਤਿਆਰ ਹੋ ਗਈ ਆ। ਤੇ ਅੱਜ ਜਿਹੜੀ ਸਬਜ਼ੀ ਦੀ ਤਰੀ ਆ ਬਹੁਤ ਹੀ ਸੰਘਣੀ ਬਣੀ ਆ, ਕਿਉਂਕਿ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਦਿੱਤਾ ਗਿਆ ਸੀ। ਮੈਂ ਕੱਪੜੇ ਧੋਣ ਚਲੇ ਗਈ ਸੀਗੀ। ਸੋ ਸ਼ਾਮ ਨੂੰ ਅਸੀਂ ਗਏ ਦਰਬਾਰ ਸਾਹਿਬ। ਐਤਵਾਰ ਦਾ ਦਿਨ, ਕਾਫੀ ਦਿਨਾਂ ਬਾਅਦ ਦਰਬਾਰ ਸਾਹਿਬ ਗਏ ਸੀਗੇ ਤੇ ਰਹਿਰਾਸ ਦਾ ਟਾਈਮ ਹੋ ਰਿਹਾ ਸੀਗਾ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵਲੌਗ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.